ਮੈਂ ਮੇਰੇ ਸਾਥੀ ਕਰਮਚਾਰੀਆਂ ਜਿਹੜਾ ਇਲਾਕਾ ਗਸ਼ਤ ਕਰ ਰਹੇ ਸੀ ਕਿ ਇੱਕ ਜਗਬੀਰ ਸਿੰਘ, ਨਵਪ੍ਰੀਤ ਤੇ ਗਗਨਦੀਪ, ਇਹਨਾਂ ਨੂੰ ਜਿਹੜਾ ਸ਼ੱਕੀ ਦੇ ਤੌਰ ਤੇ ਇਹਨਾਂ ਨੂੰ ਗ੍ਰਿ- ਅਹ ਇਹਨੂੰ ਕਾਬੂ ਕੀਤਾ। ਤਲਾਸ਼ੀ ਕਰਨ ਤੇ ਇਹਨਾਂ ਦੇ ਜਿਹੜੇ ਕੋਈ ਇੱਕ ਪਲਾਸ ਹੈ, ਇੱਕ ਕੋ ਨਿਕਲਿਆ, ਇੱਕ ਚਾਬੀਆਂ। ਹਾਂਜੀ, ਐਸਆਈ ਕੁਲਵੰਤ ਸਿੰਘ, ਥਾਣਾ ਮੁਕੰਦਪੁਰਾ ਤੈਨਾਤ ਹਾਂ ਜੀ। ਕੱਲ ਮਿਤੀ ਦੋ ਤਿੰਨ ਦੀ ਦਰਮਿਆਨੀ ਰਾਤ ਨੂੰ ਮੈਂ ਮੇਰੇ ਸਾਥੀ ਕਰਮਚਾਰੀਆਂ ਜਿਹੜਾ ਇਲਾਕਾ ਗਸ਼ਤ ਕਰ ਰਹੇ ਸੀ ਇਲਾਕਾ ਗਸ਼ਤ ਕਰ ਰਹੇ ਸੀ ਤੇ ਤਿੰਨ ਲੜਕੇ ਆ, ਇੱਕ ਜਗਬੀਰ ਸਿੰਘ, ਨਵਪ੍ਰੀਤ ਤੇ ਗਗਨਦੀਪ, ਇਹਨਾਂ ਨੂੰ ਜਿਹੜਾ ਸ਼ੱਕੀ ਦੇ ਤੌਰ ਤੇ ਇਹਨਾਂ ਨੂੰ ਗ੍ਰਿ- ਅਹ ਇਹਨੂੰ ਕਾਬੂ ਕੀਤਾ ਤੇ ਇਹਨਾਂ ਦੇ ਤਲਾਸ਼ੀ ਕਰਨ ਤੇ ਇਹਨਾਂ ਦੇ ਜਿਹੜੇ ਕੋਈ ਇੱਕ ਪਲਾਸ ਹੈ, ਇੱਕ ਕੋ ਨਿਕਲਿਆ, ਇੱਕ ਚਾਬੀਆਂ ਤੇ ਇਹ ਵਗੈਰਾ ਨਿਕਲੀਆਂ ਤੇ ਇਹਨਾਂ ਨੂੰ ਇੱਕ ਸੌ ਨੌਂ ਦੀ ਕਾਰਵਾਈ ਕਰਕੇ ਤੇ ਕੋਰਟ 'ਚ ਪੇਸ਼ ਕਰ ਰਹੇ ਹਾਂ।
ਸਰ, ਇਹ ਕਿੰਨੇ ਜਣੇ ਸੀ ਟੋਟਲ? ਗੈਂਗ ਸੀ ਕੋਈ ਤਿੰਨ ਜਣਾਂ ਤੋਂ ਜ਼ਿਆਦਾ ਤੇ ਪਹਿਲਾਂ ਵੀ ਮਾਮਲੇ ਦਰਜ ਹੈਗੇ ਸਰ?
ਨਹੀਂ ਜੀ, ਇਹਨਾਂ ਦਾ ਪਹਿਲੇ ਮਾਮਲਾ ਕੋਈ ਨਹੀਂ ਦਰਜ ਹੈਗਾ। ਇਹ ਫਸਟ ਟਾਈਮ ਇੱਧਰ ਸਾਡੇ ਏਰੀਏ 'ਚ ਅ, ਆਏ ਨੇ।
ਸਰ, ਕੋਈ ਨਸ਼ੇ ਵਗੈਰਾ ਆਦੀ?
ਨਹੀਂ, ਕੋਈ ਨਸ਼ਾ ਨਹੀਂ ਇਹਨਾਂ ਤੇ।
ਤੇ ਹੁਣ ਤੱਕ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਇਹਨਾਂ ਦੇ ਅ, ਇੱਕ ਸੌ ਨੌਂ, ਇੱਕ ਸੌ ਇਕਵੰਜਾ ਸੀਆਰਪੀ ਤਹਿਤ ਕਲੰਦਰ ਤਿਆਰ ਕਰਕੇ ਮਾਨਯੋਗ ਕੋਰਟ ਡੀਸੀਪੀ ਸਾਹਿਬ ਜੀ ਦੀ ਪੇਸ਼ ਕੀਤਾ ਜਾ ਰਿਹਾ। ਹਾਂਜੀ, ਐਸਆਈ ਕੁਲਵੰਤ ਸਿੰਘ, ਥਾਣਾ ਮੁਕੰਦਪੁਰਾ ਤੈਨਾਤ ਹਾਂ ਜੀ। ਕੱਲ ਮਿਤੀ ਦੋ ਤਿੰਨ ਦੀ ਦਰਮਿਆਨੀ ਰਾਤ ਨੂੰ ਮੈਂ ਮੇਰੇ ਸਾਥੀ ਕਰਮਚਾਰੀਆਂ ਜਿਹੜਾ ਇਲਾਕਾ ਗਸ਼ਤ ਕਰ ਰਹੇ ਸੀ ਇਲਾਕਾ ਗਸ਼ਤ ਕਰ ਰਹੇ ਸੀ ਤੇ ਤਿੰਨ ਲੜਕੇ ਆ, ਇੱਕ ਜਗਬੀਰ ਸਿੰਘ, ਨਵਪ੍ਰੀਤ ਤੇ ਗਗਨਦੀਪ, ਇਹਨਾਂ ਨੂੰ ਜਿਹੜਾ ਸ਼ੱਕੀ ਦੇ ਤੌਰ ਤੇ ਇਹਨਾਂ ਨੂੰ ਗ੍ਰਿ- ਅਹ ਇਹਨੂੰ ਕਾਬੂ ਕੀਤਾ ਤੇ ਇਹਨਾਂ ਦੇ ਤਲਾਸ਼ੀ ਕਰਨ ਤੇ ਇਹਨਾਂ ਦੇ ਜਿਹੜੇ ਕੋਈ ਇੱਕ ਪਲਾਸ ਹੈ, ਇੱਕ ਕੋ ਨਿਕਲਿਆ, ਇੱਕ ਚਾਬੀਆਂ ਤੇ ਇਹ ਵਗੈਰਾ ਨਿਕਲੀਆਂ ਤੇ ਇਹਨਾਂ ਨੂੰ ਇੱਕ ਸੌ ਨੌਂ ਦੀ ਕਾਰਵਾਈ ਕਰਕੇ ਤੇ ਕੋਰਟ 'ਚ ਪੇਸ਼ ਕਰ ਰਹੇ ਹਾਂ।
ਸਰ, ਇਹ ਕਿੰਨੇ ਜਣੇ ਸੀ ਟੋਟਲ? ਗੈਂਗ ਸੀ ਕੋਈ ਤਿੰਨ ਜਣਾਂ ਤੋਂ ਜ਼ਿਆਦਾ ਤੇ ਪਹਿਲਾਂ ਵੀ ਮਾਮਲੇ ਦਰਜ ਹੈਗੇ ਸਰ?
ਨਹੀਂ ਜੀ, ਇਹਨਾਂ ਦਾ ਪਹਿਲੇ ਮਾਮਲਾ ਕੋਈ ਨਹੀਂ ਦਰਜ ਹੈਗਾ। ਇਹ ਫਸਟ ਟਾਈਮ ਇੱਧਰ ਸਾਡੇ ਏਰੀਏ 'ਚ ਅ, ਆਏ ਨੇ।
ਸਰ, ਕੋਈ ਨਸ਼ੇ ਵਗੈਰਾ ਆਦੀ?
ਨਹੀਂ, ਕੋਈ ਨਸ਼ਾ ਨਹੀਂ ਇਹਨਾਂ ਤੇ।
ਤੇ ਹੁਣ ਤੱਕ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਇਹਨਾਂ ਦੇ ਅ, ਇੱਕ ਸੌ ਨੌਂ, ਇੱਕ ਸੌ ਇਕਵੰਜਾ ਸੀਆਰਪੀ ਤਹਿਤ ਕਲੰਦਰ ਤਿਆਰ ਕਰਕੇ ਮਾਨਯੋਗ ਕੋਰਟ ਡੀਸੀਪੀ ਸਾਹਿਬ ਜੀ ਦੀ ਪੇਸ਼ ਕੀਤਾ ਜਾ ਰਿਹਾ। ਹਾਂਜੀ, ਐਸਆਈ ਕੁਲਵੰਤ ਸਿੰਘ, ਥਾਣਾ ਮੁਕੰਦਪੁਰਾ ਤੈਨਾਤ ਹਾਂ ਜੀ। ਕੱਲ ਮਿਤੀ ਦੋ ਤਿੰਨ ਦੀ ਦਰਮਿਆਨੀ ਰਾਤ ਨੂੰ ਮੈਂ ਮੇਰੇ ਸਾਥੀ ਕਰਮਚਾਰੀਆਂ ਜਿਹੜਾ ਇਲਾਕਾ ਗਸ਼ਤ ਕਰ ਰਹੇ ਸੀ ਇਲਾਕਾ ਗਸ਼ਤ ਕਰ ਰਹੇ ਸੀ ਤੇ ਤਿੰਨ ਲੜਕੇ ਆ, ਇੱਕ ਜਗਬੀਰ ਸਿੰਘ, ਨਵਪ੍ਰੀਤ ਤੇ ਗਗਨਦੀਪ, ਇਹਨਾਂ ਨੂੰ ਜਿਹੜਾ ਸ਼ੱਕੀ ਦੇ ਤੌਰ ਤੇ ਇਹਨਾਂ ਨੂੰ ਗ੍ਰਿ- ਅਹ ਇਹਨੂੰ ਕਾਬੂ ਕੀਤਾ ਤੇ ਇਹਨਾਂ ਦੇ ਤਲਾਸ਼ੀ ਕਰਨ ਤੇ ਇਹਨਾਂ ਦੇ ਜਿਹੜੇ ਕੋਈ ਇੱਕ ਪਲਾਸ ਹੈ, ਇੱਕ ਕੋ ਨਿਕਲਿਆ, ਇੱਕ ਚਾਬੀਆਂ ਤੇ ਇਹ ਵਗੈਰਾ ਨਿਕਲੀਆਂ ਤੇ ਇਹਨਾਂ ਨੂੰ ਇੱਕ ਸੌ ਨੌਂ ਦੀ ਕਾਰਵਾਈ ਕਰਕੇ ਤੇ ਕੋਰਟ 'ਚ ਪੇਸ਼ ਕਰ ਰਹੇ ਹਾਂ।
ਸਰ, ਇਹ ਕਿੰਨੇ ਜਣੇ ਸੀ ਟੋਟਲ? ਗੈਂਗ ਸੀ ਕੋਈ ਤਿੰਨ ਜਣਾਂ ਤੋਂ ਜ਼ਿਆਦਾ ਤੇ ਪਹਿਲਾਂ ਵੀ ਮਾਮਲੇ ਦਰਜ ਹੈਗੇ ਸਰ?
ਨਹੀਂ ਜੀ, ਇਹਨਾਂ ਦਾ ਪਹਿਲੇ ਮਾਮਲਾ ਕੋਈ ਨਹੀਂ ਦਰਜ ਹੈਗਾ। ਇਹ ਫਸਟ ਟਾਈਮ ਇੱਧਰ ਸਾਡੇ ਏਰੀਏ 'ਚ ਅ, ਆਏ ਨੇ।
ਸਰ, ਕੋਈ ਨਸ਼ੇ ਵਗੈਰਾ ਆਦੀ?
ਨਹੀਂ, ਕੋਈ ਨਸ਼ਾ ਨਹੀਂ ਇਹਨਾਂ ਤੇ।
ਤੇ ਹੁਣ ਤੱਕ ਕੀ ਕਾਰਵਾਈ ਕੀਤੀ ਜਾ ਰਹੀ ਸਰ?
ਇਹਨਾਂ ਦੇ ਅਮ, ਇੱਕ ਸੌ ਨੌਂ ਇੱਕ ਸੌ ਇਕਵੰਜਾ ਸੀਆਰਪੀ ਤਹਿਤ ਕਲੰਦਰ ਤਿਆਰ ਕਰਕੇ ਮਾਨਯੋਗ ਕੋਰਟ ਡੀਸੀਪੀ ਸਾਹਿਬ ਜੀ ਦੀ ਪੇਸ਼ ਕੀਤਾ ਜਾ ਰਿਹਾ।